ਚੰਗੀ ਸਜ਼ਾ ਦਿਓ ਔਂਤਰਿਆਂ ਨੂੰ, ਜਿਨ੍ਹਾਂ ਨੇ ਸਾਡੀ ਧੀ ਨੂੰ ਮਾਰਿਆ, ਜਿਨ੍ਹਾਂ ਨੇ ਸਾਡੀ ਧੀ ਨੂੰ ਮਾਰਿਆ। ਔਂਤਰਿਆ, ਮਰ ਜਾ, ਮਰ ਜਾ ਔਂਤਰਿਆ, ਮਰ ਜਾ। ਤੁਸੀਂ ਵੀ ਏਦਾਂ ਮਰ, ਤੁਹਾਡੀਆਂ ਵੀ ਏਦਾਂ ਮਰਨ। ਹਾਏ, ਤੁਹਾਡੀਆਂ ਵੀ ਏਦਾਂ ਮਰਨ।
ਉੱਠੋ ਵੀ, ਪੁਲਿਸ ਲੈ ਕੇ ਆਓ, ਆਹ ਚੌਂਕੀ ਹੈਗੀ ਆ। ਆਪ
ਮੈਂ ਮੈਂ
ਆਪ ਹਿੱਲ ਕੇ ਲੈ ਕੇ ਆਓ।
ਨਵੀਂ ਵਿਆਹੀ ਬਾਈ ਸਾਲਾ ਕੁੜੀ ਨੇ ਸਹੁਰੇ ਘਰ ਚੁੱਕ ਲਿਆ ਖੌਫਨਾਕ ਕਦਮ। ਸਹੁਰੇ ਪਰਿਵਾਰ ਤੇ ਕੁੜੀ ਨੂੰ ਤਸੀਹੇ ਦੇਣ ਦੇ ਲੱਗੇ ਇਲਜ਼ਾਮ। ਗਰਭਵਤੀ ਨਾ ਹੋਣ ਤੇ ਕੁੜੀ ਨੂੰ ਤੰਗ ਕਰਨ ਦੇ ਇਲਜ਼ਾਮ। ਦਸ ਮਹੀਨੇ ਪਹਿਲਾਂ ਹੋਇਆ ਸੀ ਵਿਆਹ।
ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ। ਮ- ਉਹਨਾਂ ਨੂੰ ਨਿਆਣਾ ਚਾਹੀਦਾ ਸੀ। ਉਹਨੇ ਮੇ- ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ।
ਰੋਂਦੇ ਪਰਿਵਾਰ ਦਾ ਨਹੀਂ ਦੇਖ ਹੋ ਰਿਹਾ ਹਾਲ।
ਹਾਏ, ਤੇ ਬੱਸਾਂ ਗੱਲਾਂ ਕਰਦੇ ਸੁਣੇਗੀ। ਹਾਏ ਅੱਲਾ।
ਇਨਸਾਫ ਚਾਹੀਦਾ ਸਾਨੂੰ। ਇਹੋ ਜਿਹੇ ਇਹੋ ਜਿਹਿਆਂ ਦੇ ਖਿਲਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹਿਆਂ ਦੇ ਜੀ। ਬੱਚਾ ਨੇ ਬੱਚੇ ਦੀ ਮੇਨ ਡਿਮਾਂਡ ਕਰ ਰਹੇ, ਬੱਚਾ ਨਹੀਂ ਹੋਇਆ ਸੀ ਹਾਲੇ। ਹਾਂ, ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ।
ਜੀ ਹਾਂ, ਇੱਕ ਨਵ ਵਿਆਹੁਤਾ ਬਾਈ ਸਾਲਾ ਕੁੜੀ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕੁੜੀ ਦਾ ਦਸ ਮਹੀਨੇ ਪਹਿਲਾਂ ਵਿਆਹ ਹੋਇਆ ਸੀ ਤੇ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਸਹੁਰੇ ਪਰਿਵਾਰ ਨੇ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਭੁੱਬਾ ਮਾਰ ਰੋਂਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਗਰਭਵਤੀ ਨਾ ਹੋਣ ਦੇ ਚੱਲਦੇ ਸਹੁਰਾ ਪਰਿਵਾਰ ਕੁੜੀ ਨੂੰ ਤਾਨੇ ਮਾਰਦਾ ਰਹਿੰਦਾ ਸੀ, ਮਾਨਸਿਕ ਤੌਰ ਤੇ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ। ਇਸੇ ਗੱਲ ਤੋਂ ਦੁਖੀ ਕੁੜੀ ਨੇ ਇਹ ਖੌਫਨਾਕ ਕਦਮ ਚੁੱਕ ਲਿਆ। ਇਹ ਮੰਦਭਾਗੀ, ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਸੁਲਤਾਨਵਿੰਡ ਰੋਡ ਸਥਿਤ ਮੰਦਰ ਵਾਲਾ ਬਾਜ਼ਾਰ ਵਿੱਚ ਸਹੁਰੇ ਪਰਿਵਾਰ ਤੋਂ ਤੰਗ ਆ ਕੁੜੀ ਵੱਲੋਂ ਖੌਫਨਾਕ ਕਦਮ ਚੁੱਕਣ ਦਾ ਮਾਮਲਾ ਸਾਹਮਣੇ ਆਇਆ ਹੈ। ਰੋਂਦੇ ਇਸ ਪੀੜਤ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਕੁੜੀ ਦੇ ਪਰਿਵਾਰ ਵੱਲੋਂ ਲਗਾਏ ਇਲਜ਼ਾਮ ਬੇਹੱਦ ਗੰਭੀਰ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ।
ਆ ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ, ਤਾਂ ਵੀ ਇਹਨੇ ਇਹ ਕਰਤੂਤ ਕੀਤੀ ਸੀ। ਕਿਹਾ ਕਿ ਚੱਲ ਆਪਣੇ ਘਰ ਵਿਆਹੀਏ, ਦੁੱਖ ਨਾ ਆਵੇ। ਉਹ ਜਿਹੜਾ ਸਹੁਰਾ ਇਹਦਾ ਨਾ, ਇੱਕ ਵਾਰੀ ਪੀਤੀ ਹੋਈ, ਕਿਉਂਕਿ ਉਹ ਰੋਜ਼ ਪੀਂਦਾ ਸੀ, ਉਹਨੇ ਪੀਤੀ ਹੋਈ ਸੀ। ਮੈਨੂੰ ਉਹਨੇ ਇੰਨੀ ਗੱਲ ਕਹੀ, ਕਹਿੰਦੀ ਮੰਮੀ, ਇਹਨੇ ਨਾ ਸਹੁਰੇ ਨੇ ਆ ਕੇ ਰਾਤ ਨੂੰ, ਜਿਵੇਂ ਕਿ ਕਿਚਨ ਵਿੱਚ ਸੀ ਨਾ, ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਕੀ ਕਿ- ਹਾਂ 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 ਤਰੀਕੇ ਨਾਲ, ਹਾਂ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਇਹਨੇ ਚੀਕ ਮਾਰੀ, ਨਾਲ ਇਹਨੇ ਮਾਰੀਆਂ ਚਪੇੜਾਂ ਉਹਨੂੰ, ਠੀਕ ਹੈ।
ਹਾਂ।
ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ, ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ, ਤਿੰਨ ਚਾਰ ਚਪੇੜਾਂ ਵੀ ਲਾਈਆਂ, ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ।
ਬਾਈ ਸਾਲ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ, ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ, ਜਿਸ ਦੀ ਸਟ੍ਰੈਂਗੂਲੇਸ਼ਨ ਕਾਰਨ ਜਿਹੜੀ ਹੈ ਜਿਹੜੀ ਡੈਥ ਹੋ ਗਈ ਹੈ। ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।